ਲਵਾ ਦਈਏ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆਹ ਪੱਠ ਆਈ ਹੈ ਬਾਈ ਇੱਕ, ਆਪਣੇ ਪਿੰਡ ਦੇ ਆ ਮੁੰਡੇ ਦੋਨੇ ਜਾਣੇ, ਤੇ ਪੱਠ ਦਾ ਸੌਦਾ ਹੋ ਰਿਹਾ ਬਾਈ। ਤੇ ਹਾਂ ਵੀ ਹਿੰਮੀ, ਕਿੰਨੇ ਮੰਗਦਾ?
8000 ਰੁਪਏ ਮੰਗਿਆ ਜੀ।
8000 ਰੁਪਈਆ। ਤੇ ਬਾਈਆਂ ਨੂੰ ਹੈਗੀ ਆ ਬਾਈ ਪੱਠ ਪੂਰੀ ਪਸੰਦ, ਦਿਲ ਤੇ ਲੱਗੀ ਆ ਬਾਈ ਦੇ, ਤਾਂ ਵੀ ਕਰਾ ਸੌਦਾ ਬਾਈ।
ਬੋਲ ਬਈ, ਤੂੰ ਹੁਣ ਸਹੀ ਸਹੀ ਦੱਸ ਰੇਟ ਕਿੰਨੇ ਕਿੰਨੇ ਦੇਣੀ? ਸਹੀ ਸਹੀ ਦੱਸ ਯਾਰ।
7.5 ਕਹਿੰਦਾ ਤੈਨੂੰ।
750 ਤਾਂ ਨਹੀਂ ਹੈਗਾ ਰੁਪਈਆ, ਤੈਨੂੰ 6000 ਦੇ ਦਿੰਦਾ।
ਸਹੀ ਆ, ਸਹੀ ਆ, ਸਹੀ ਆ, ਹਾਂ। ਲੱਗਣ ਦੇ ਹੋਰ, ਹਾਂ, ਸਹੀ ਆ ਬਾਈ, ਸਹੀ ਆ।
ਠੀਕ ਆ,
ਹਾਂ।
ਠੀਕ ਆ, ਠੀਕ ਆ।
ਲੈ।
ਇੱਕੋ ਹੀ ਗੱਲ ਤਾਂ ਹੁਣ ਦੇਣ ਦੀ ਨਾ ਦੇਣ ਦੀ, ਇੱਕੋ ਹੀ ਗੱਲ ਕਹਿਣਾ, ਜੇ ਤਾਂ ਦੇਂਗਾ ਤਾਂ ਠੀਕ ਹੈ ਗੱਲ, 6.5 ਦੀ ਹੋ ਗਈ ਯਾਰ।
ਚਲੋ ਬਾਈ।
ਠੀਕ ਹੈ।
ਠੀਕ ਹੈ, ਖੁਸ਼ ਹੈ ਅੰਮੀ?
ਠੀਕ ਹੈ।
ਲਓ ਜੀ, ਆਹ ਬਾਈ ਦੇ ਪਸੰਦ ਸੀਗੀ ਬਾਈ, ਦੂਜੀ ਵਾਰ ਆਇਆ ਬਾਈ ਫੇਰ, ਤੇ ਪੱਠ ਬਾਈ ਦੇ ਪਸੰਦ ਹੈ ਤੇ ਬਾਈ ਨੇ ਲੈ ਲਈ ਬਾਈ।
ਕਾਕੀ ਨੇ।
ਹੈਂ?
ਕਾਕੀ ਨੇ।
ਕਾਕੀ ਨੇ ਬਾਈ ਯਾਰ।
ਨੱਕ ਸਿੱਧਾ ਕਰ।
ਠੀਕ ਹੈ ਜੀ।
ਨਾਨੀ ਬਹੁਤ ਸਾਫ਼।
ਲਓ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਆ ਸਕਦੇ ਹੋ ਚੌ ਪਿੰਡ ਦੇ ਵਿੱਚ, ਤੀਜੀ ਵਾਰ ਮੰਡੀ ਲੱਗੀ ਹੋਈ ਆ। ਇਹ ਮੰਗਲਵਾਰ ਵੀਰੇ ਮੰਡੀ ਲੱਗਦੀ ਆ, ਤੁਸੀਂ ਆ ਸਕਦੇ ਹੋ ਜੀ। ਲਓ ਜੀ, ਇੱਕ ਬੱਕਰਾ ਹੋਰ ਆਇਆ ਬਾਈ। ਤੇ ਕਿਹੜਾ ਪਿੰਡ ਆ ਬਾਈ ਤੁਹਾਡਾ?
ਖੋਖਰਾ ਜੀ।
ਖੋਖਰ ਪਿੰਡ ਆ, ਆਹੀ ਆਪਣੇ ਨੇੜੇ ਪਿੰਡ ਵਾਲੇ ਹੋ। ਚਲੋ ਬਾਈ, ਬਾਈਆਂ ਨੇ ਬਾਈ 9000 ਮੰਗਿਆ ਹੈ।
ਇਹ ਥੋੜਾ ਜਿਹਾ ਲੰਮਾ ਘੱਟ ਹੈ ਤਾਂ ਹੀ ਇਹਦੇ ਚ।
ਲਓ ਜੀ, ਦੇਖਦੇ ਆ ਵੀਰੇ ਸੌਦਾ ਹੁੰਦਾ ਹੈ ਜਾਂ ਨਹੀਂ ਹੁੰਦਾ।
ਲੰਮਾਈ ਚ ਨਹੀਂ ਬਣਦਾ।
ਲੈ ਬਾਈ, ਜਿਹੜਾ ਮੈਂ ਪਹਿਲਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ ਬਾਈ, ਆਹ ਬੱਕਰੇ ਦਾ ਬਾਈ, ਲਓ ਜੀ।
ਉਹ ਲੈ ਲਿਆ ਉਹਨੇ।
ਠੀਕ ਆ ਬਾਈ, ਹੁਣ ਸਹੀ ਆ ਬਾਈ, ਫਰਕ ਨਹੀਂ ਹੈਗਾ, ਤੈਨੂੰ ਦੱਸਾਂ ਮੈਂ। ਹਾਂ। ਲਓ ਜੀ।
ਹੋ ਗਿਆ ਬਸ।
ਲਓ ਜੀ।
ਪੱਕੀ ਆ ਸੰਗਲੀ ਤਾਂ ਲਾ ਲਓ।
ਨਾ, ਸੰਗਲੀ ਲਾ ਲਓ, ਸੰਗਲੀ।
ਕਿਉਂ ਬਾਈ?
ਉਹ
ਰਲ ਗਿਆ ਰੇਟ?
ਰਲ ਗਿਆ ਬਈ, ਰਲ ਗਿਆ।
ਠੀਕ ਹੈ ਬਾਈ, ਕਿੰਨੇ ਦਾ ਬਾਈ? ਖੁਸ਼ ਆ ਪਹਿਲਾਂ ਤਾਂ ਇਹ ਦੱਸ ਬਾਈ ਖੋਖਰ ਵਾਲਿਆ। ਹਾਂ, ਮਨ ਖੁਸ਼ ਹੋ ਕੇ ਲੈ ਗਏ ਵੀਰ ਬਣ ਕੇ ਨਾ। ਹਾਂ।
6.5
6.5 ਦਾ ਹੋ ਗਿਆ ਬਾਈ ਇਹਦਾ ਸੌਦਾ ਬਾਈ।
ਇਹ ਜਿਹੜਾ ਵਪਾਰੀਆਂ ਯਾਰ।
ਹਾਂ।
ਵਧੀਆ, ਇਹਨਾਂ ਘਰ ਖਾਤਰ ਲੈਤਾ ਯਾਰ।
ਪਰਚੀ ਆਪਣੋ ਆਪਣੀ ਹੈ ਬਾਈ। ਤੇ ਆਹ ਲਓ ਜੀ, ਵਾਧਾ ਕਰੇ ਬਾਈ।
ਤਾਂ ਬਾਈ ਮੰਡੀ ਦੀ ਆਏ ਅੱਜ।
ਖੁਸ਼ ਹੋ ਨਾ ਜਮਾ? ਠੀਕ। ਤੇਰਾ ਪਿੰਡ ਕਿਹੜਾ ਬਾਈ? ਕੁੱਤੀ ਵਾਲਾ ਬਾਈ। ਠੀਕ ਆ ਜੀ, ਠੀਕ ਆ।
ਰੱਸੀ ਕਿੱਥੇ ਆ?
ਲਓ ਜੀ ਬਾਈ ਜੀ, ਇੱਕ ਹੋਰ ਪੱਠ ਕੈਮਰੇ ਸਾਹਮਣੇ ਆਈ ਆ। ਇਹ ਵੀ ਸਾਡੇ ਪਿੰਡ ਚੌਕੇ ਤੋਂ ਆ ਬਾਈ ਮੱਖਣ, ਇਹਨੇ ਖਰੀਦੀ ਆ ਬਾਈ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਾਈ। ਬਾਈ ਨੂੰ ਪੱਠ ਵਧੀਆ ਲੱਗੀ ਤੇ ਬਾਈ ਨੇ 3400 ਰੁਪਏ 'ਚ ਸੌਦਾ ਹੋ ਗਿਆ।
ਬਾਈ, 3200 ਦਾ ਸੌਦਾ ਸੀ, 200 ਰੁਪਿਆ, 100 ਰੁਪਿਆ ਆਪਦੀ ਲਿਖਾਈ ਦਿੱਤੀ, 100 ਉਹਦੀ ਲਿਖਾਈ ਦਿੱਤੀ।
ਠੀਕ ਹੈ।
3400 ਚ ਪੈ ਗਈ।
3400 ਦੀ ਪੈ ਗਈ, ਯਾਨੀ ਕਿ ਖੁਸ਼ ਆ ਨਾ?
ਹਾਂਜੀ।
ਲਓ ਜੀ, ਇਹ ਹੈਗੀ ਆ ਬਾਈ ਚੌਕੇ ਦੀ ਮੰਡੀ, ਜੋ ਆਈ ਮੰਗਲਵਾਰ ਨੂੰ ਪਿੰਡ ਚੌਕੇ ਦੇ ਵਿੱਚ ਬੱਕਰੀ ਮੰਡੀ ਲੱਗਦੀ ਆ। ਸੜਕ ਤੁਹਾਨੂੰ ਦੱਸ ਦਿੰਦੇ, ਲੋਕੇਸ਼ਨ ਦੱਸ ਦਿੰਦੇ ਆ ਬਾਈ, ਨੇੜੇ ਗ੍ਰਿਡ ਆ ਬਾਈ, ਸੂਚਾ ਨੂੰ ਸੜਕ ਜਾਂਦੀ ਆ, ਪਿੰਡ ਚੌਕੇ ਆ ਜੀ।